ਫਿਰੋਜ਼ਪੁਰ ਦੇ ਸਰਹੱਦੀ ਪਿੰਡ ਕੁੰਡੇ ਦੇ ਰਹਿਣ ਵਾਲੇ ਇੱਕ ਛੋਟੇ ਕਿਸਾਨ ਦੀ ਆਪਣੇ ਖੇਤਾਂ ਵਿੱਚ ਵਾਹੀ ਕਰਦੇ ਸਮੇਂ ਬਿਜਲੀ ਦੀ ਮੋਟਰ ਦਾ ਕਰੰਟ ਲੱਗਣ ਨਾਲ ਹੋਈ ਮੌਤ। ਪਰਿਵਾਰ ਦਾ ਰੋ ਰੋ ਕੇ ਹੋ ਰਿਹਾ ਹੈ ਬੁਰਾ ਹਾਲ। ਮ੍ਰਿਤਕ ਕਿਸਾਨ ਪਰਿਵਾਰ ਦਾ ਇਕਲੌਤਾ ਕਮਾਉਣ ਵਾਲਾ ਵਿਅਕਤੀ ਸੀ। ਮ੍ਰਿਤਕ ਕਿਸਾਨ ਨਛੱਤਰ ਸਿੰਘ ਆਪਣੀਆਂ ਦੋ ਧੀਆਂ ਅਤੇ ਇੱਕ ਛੋਟੇ ਪੁੱਤਰ ਨੂੰ ਪਿੱਛੇ ਛੱਡ ਗਿਆ। ਕਿਸਾਨਾਂ ਵੱਲੋਂ ਆਮ ਤੌਰ ਤੇ ਇਹ ਕਿਹਾ ਜਾਂਦਾ ਹੈ ਕਿ ਖੇਤੀ ਕਰਨਾ ਕੋਈ ਆਸਾਨ ਕੰਮ ਨਹੀਂ ਹੈ ਅਤੇ ਕਈ ਵਾਰ ਸੱਪਾਂ ਦੀਆਂ ਸਿਰਾਂ ਤੇ ਨੰਗੇ ਪੈਰੀਂ ਰੱਖ ਕੇ ਖੇਤੀ ਕਰਨੀ ਪੈਂਦੀ ਹੈ। ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਕਈ ਵਾਰ ਮੌਤ ਦਾ ਵੀ ਮੂੰਹ ਦੇਖਣਾ ਪੈਂਦਾ ਹੈ। ਇਸ ਖੇਤੀ ਨਾਲ ਇੰਨੇ ਵੱਡੇ ਹਾਦਸੇ ਵਾਪਰਦੇ ਹਨ ਕਿ ਕਿਸਾਨ ਦੀ ਜਾਨ ਖਤਰੇ 'ਚ ਪੈ ਜਾਂਦੀ ਹੈ। ਅਜਿਹਾ ਹੀ ਇੱਕ ਮਾਮਲਾ ਫਿਰੋਜ਼ਪੁਰ ਦੇ ਪਿੰਡ ਕੁੰਡੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਛੋਟਾ ਕਿਸਾਨ, ਗਰੀਬ ਕਿਸਾਨ ਨਛੱਤਰ ਸਿੰਘ ਰੋਜ਼ ਦੀ ਤਰ੍ਹਾਂ ਆਪਣੇ ਖੇਤਾਂ ਵਿੱਚ ਖੇਤੀ ਕਰਨ ਗਿਆ ਸੀ। ਆਪਣੇ ਹੀ ਖੇਤਾਂ 'ਚ ਬਿਜਲੀ ਦੀ ਮੋਟਰ ਨਾਲ ਕਰੰਟ ਲੱਗਣ ਕਾਰਨ ਉਸ ਦੀ ਮੌਤ ਹੋ ਗਈ। ਜਦੋਂ ਉਹ ਕਈ ਘੰਟੇ ਬਾਅਦ ਘਰ ਨਹੀਂ ਪਰਤਿਆ ਤਾਂ ਉਸ ਦੇ ਪਰਿਵਾਰ ਮੈਂਬਰਾਂ ਨੇ ਖੇਤ ਜਾ ਕੇ ਕਿਸਾਨ ਨੂੰ ਬਿਜਲੀ ਦੀ ਲਪੇਟ 'ਚ ਲੈ ਹੋਣ ਨੂੰ ਡਾਕਟਰੀ ਜਾਂਚ ਤੋਂ ਬਾਅਦ ਪਤਾ ਲੱਗਾ ਕਿ ਉਸ ਦੀ ਮੌਤ ਹੋ ਗਈ, ਜਿਸ ਕਾਰਨ ਮ੍ਰਿਤਕ ਕਿਸਾਨ ਪਰਿਵਾਰ ਦਾ ਇਕਲੌਤਾ ਕਮਾਉਣ ਵਾਲਾ ਵਿਅਕਤੀ ਸੀ। ਰਿਸ਼ਤੇਦਾਰਾਂ ਨੇ ਇਸ ਘਟਨਾ ਨੂੰ ਬਿਆਨ ਕਰਦੇ ਹੋਏ ਪੰਜਾਬ ਸਰਕਾਰ ਤੋਂ ਪਰਿਵਾਰ ਦੀ ਆਰਥਿਕ ਮਦਦ ਕਰਨ ਦੀ ਅਪੀਲ ਕੀਤੀ ਹੈ, ਤਾਂ ਜੋ ਬੱਚੇ ਦੀ ਪਤਨੀ, ਉਸ ਦੇ ਦੋ ਛੋਟੇ ਬੱਚੇ ਬਚ ਸਕਣ।
ਕੀ ਨਾਮ ਕੀ ਤੁਹਾਡਾ?
ਨਛੱਤਰ। ਮੇਰਾ ਨਾਂ ਤਾਂ ਹੈਗਾ ਪੱਪੂ।
ਹਾਂਜੀ, ਕੀ ਲੱਗਦਾ ਸੀ ਤੁਹਾਡਾ?
ਮੇਰਾ ਬੇਟਾ ਸੀ।
ਤੇ ਕਿੰਨੀ ਕੁ ਉਮਰ ਸੀ?
ਉਹਦੀ ਉਮਰ ਹੈਗੀ 38 ਸਾਲ ਦੀ।
ਤੇ ਕੀ ਨਾਂ ਕੀ ਸੀਗਾ?
ਨਛੱਤਰ ਸਿੰਘ।
ਨਛੱਤਰ ਸਿੰਘ। ਵਿਆਹ ਸੀਗਾ?
ਹਾਂਜੀ, ਦੋ ਗੁੱਡੀਆਂ ਤੇ ਇੱਕ ਮੁੰਡਾ ਹੈ।
ਤੇ ਕੀ ਕਰਦਾ ਕੀ?
ਖੇਤੀਬਾੜੀ।
ਹੋਇਆ ਕੀ?
ਮੋਟਰ ਚਲਾਉਣ ਗਿਆ ਸੀ ਤੇ ਉੱਥੇ ਉਹਨੂੰ ਲਾਈਟ ਲੱਗ ਗਈ।
ਮੋਟਰ ਚਲਾਉਣ ਗਿਆ?
ਹਾਂਜੀ।
ਖੇਤਾਂ 'ਚ ਖੇਤੀ ਕਰ ਰਿਹਾ ਸੀਗਾ?
ਹਾਂਜੀ ਹਾਂਜੀ।
ਕਿ ਬਿਜਲੀ ਅਚਾਨਕ ਕਿਵੇਂ ਆ ਗਈ?
ਪਤਾ ਨਹੀਂ ਹੁਣ ਕੀ ਬਣਿਆ ਉਹਨੂੰ, ਜਦੋਂ ਅੰਦਰ ਮੋਟਰ ਚਲਾਉਣ ਗਿਆ ਤੇ ਉੱਥੇ ਅਚਾਨਕ ਹੀ ਬੱਤੀ ਲੱਗ ਗਈ ਤੇ ਉੱਥੇ ਹੀ ਡਿੱਗ ਪਿਆ। ਅਸੀਂ ਤਾਂ ਵੇਖਿਆ ਘੰਟੇ 2 ਘੰਟੇ ਬਾਅਦ।
ਕੀ ਲਟਕਿਆ ਪਿਆ ਸੀਗਾ?
ਹਾਂਜੀ।
ਅੱਛਾ, ਜਦੋਂ ਦੇਖਿਆ ਕੀ ਹੋਇਆ ਸੀ, ਮੁੜ ਕੇ ਲੈ ਕੇ ਗਏ ਕਿਤੇ ਗਏ?
ਕਿ ਲੈ ਕੇ ਗਿਆ ਸੀ ਬਾਗੀ ਦੇ ਹਸਪੀਟਲ, ਪਰ ਉਹਨਾਂ ਕਿਹਾ ਮਰਿਆ ਘੋਸ਼ਿਤ ਕਰ ਦਿੱਤਾ।
ਡੈਥ ਹੋ ਚੁੱਕੀ ਹੈ।
ਹਾਂਜੀ।
ਹੁਣ ਕੀ ਮੰਗ ਹੈ ਸਰਕਾਰ?
ਹੁਣ ਅਸੀਂ ਆਨੇ ਵੀ ਸਾਨੂੰ ਕੋਈ ਸਰਕਾਰ ਮਦਦ ਹੁੰਦੀ ਤਾਂ ਕਰੇ ਸਾਡੀ।
ਜ਼ਮੀਨ ਕਿੰਨੀ ਸੀ?
ਜ਼ਮੀਨ ਹੈਗੀ ਸਾਡੇ ਕੋਲ 8 ਕਿੱਲੇ।
ਆਪਣੀ ਸੀ?
ਹਾਂ, ਉਹ ਵੀ ਸਰਕਾਰੀ ਹੈ, ਕੱਚੀ ਪੈਲੀ ਹੈ, ਪੱਕੀ ਨਹੀਂ।
ਹਾਂ। ਖੇਤਾਂ 'ਚ ਖੇਤੀ ਕਰ ਰਿਹਾ ਸੀ?
ਹਾਂਜੀ।
ਠੀਕ, ਹੁਣ ਮੰਗ ਹੈ ਸਰਕਾਰ ਕੋ ਮਦਦ ਕਰੇ।
ਸਰਕਾਰ ਕੋਲੋਂ ਮੰਗਦੇ ਹਾਂ ਵੀ ਸਾਡੀ ਸਹੂਲਤ ਕਰੇ, ਦੋ ਬੱਚੀਆਂ ਨੇ, ਇੱਕ ਲੜਕਾ ਹੈ।
ਹੂੰ।
ਤੇ ਸਾਨੂੰ ਕੋਈ ਸਹੂਲਤ ਦੇਵੇ।
ਉਹਨਾਂ ਦਾ ਪਾਲਣ ਪੋਸ਼ਣ ਉਹੀ ਕਰਦਾ ਸੀ ਸਾਰਾ ਜੀ?
ਹਾਂਜੀ, ਮੇਰੀ ਤਾਂ ਕੋਈ ਗੋਡਿਆਂ ਤੋਂ ਨਹੀਂ ਤੁਰਿਆ ਜਾਂਦਾ, ਮੈਂ ਤਾਂ ਬੁੱਢਾ ਹੋ ਗਿਆ।
ਹੂੰ ਹੂੰ।
ਤੇ ਵੀ ਕੰਮ ਸਾਰਾ ਉਹੀ ਕਰਦਾ ਸੀ।
ਕਿੰਨੇ ਬੱਚੇ ਨੇ?
ਹੈਂ?
ਕਿੰਨੇ ਬੱਚੇ ਨੇ ਉਹਦੇ?
ਉਹਦੇ ਬੱਚੇ ਦੋ।
ਛੋਟੇ ਨੇ?
ਦੋ ਲੜਕੀਆਂ ਤੇ ਇੱਕ ਲੜਕਾ ਹੈ। ਉਹ ਛੋਟੇ ਨੇ, 12ਵੀਂ ਚ ਪੜ੍ਹਦੀ ਤੇ 10ਵੀਂ ਚ ਪੜ੍ਹਦੀ, ਉਹ 9ਵੀਂ ਚ ਮੁੰਡਾ ਪੜ੍ਹਦਾ।
ਛੋਟੇ। ਹੂੰ। ਤੇ ਸਰਕਾਰੀ ਮਦਦ ਦੇ ਮਿਲਣੀ ਚਾਹੀਦੀ। ਨਾਮ ਤੁਹਾਡਾ?
ਮੇਰਾ ਨਾਮ ਸੋਨੀਆ।
ਹਾਂਜੀ?
ਸੋਨੀਆ।
ਸੁਣੀ, ਕੀ ਲੱਗਦੇ ਸੀ?
ਮੇਰੇ ਬ੍ਰਦਰ ਸੀ।
ਬ੍ਰਦਰ ਸੀਗੇ?
ਹਾਂਜੀ।
ਤੇ ਕਿਸ ਤਰ੍ਹਾਂ ਡੈਥ ਹੋ ਗਈ, ਕੀ ਕਾਰਨ?
ਅਚਾਨਕ ਹੀ ਮੋਟਰ ਤੇ ਗਿਆ ਸੁਬਾਹ, ਉੱਥੋਂ ਉਹਨਾਂ ਨੂੰ ਬਿਜਲੀ ਲੱਗੀ।
ਹਾਂ। ਕੀ ਇੱਕ ਛੋਟਾ ਕਿਸਾਨ ਸੀ ਕਿ ਕਿਸ ਤਰ੍ਹਾਂ?
ਛੋਟਾ ਹੀ ਸੀ।
ਛੋਟਾ ਕਿਸਾਨ ਸੀਗਾ?
ਹਾਂਜੀ।
ਅੱਛਾ, ਤੇ ਗਏ ਡੈਥ ਹੋ ਗਈ?
ਹਾਂਜੀ।
ਕੀ ਕਰਨ ਗਏ ਸੀ?
ਪਾਣੀ ਲਾਉਣ ਲੱਗੇ ਸੀ ਪੈਲੀ ਨੂੰ, ਮੋਟਰ ਚਲਾਉਣ ਲੱਗੇ, ਉੱਥੋਂ ਲਾਈਟ
ਹੈਂ। ਮੋਟਰ ਅਚਾਨਕ ਬਿਜਲੀ ਲੱਗੀ, ਕਿਸ ਤਰ੍ਹਾਂ?
ਹਾਂਜੀ।
ਤੇ ਕਿੰਨਾ ਪਰਿਵਾਰ ਹੈ ਇਹਨਾਂ, ਮਤਲਬ ਜਿਹੜਾ ਉਹਨਾਂ ਨੂੰ ਸੰਭਾਲ ਰਿਹਾ ਸੀ?
ਦੋ ਕੁੜੀਆਂ ਤੇ ਇੱਕ ਬੇਟਾ ਉਹਨਾਂ ਦਾ, ਤੇ ਮੰਮੀ ਡੈਡੀ ਉਹਨਾਂ ਬਜ਼ੁਰਗ ਆ ਮੰਮੀ ਡੈਡੀ ਦਾ।
ਹੈ। ਅੱਛਾ ਅੱਛਾ।
ਹਾਂਜੀ।
ਇਹੀ ਸਹਾਰਾ ਸੀਗਾ ਉਹਨਾਂ ਦਾ?
ਹਾਂਜੀ, ਇਹੀ ਸੀ। ਕੰਮ ਕਾਰ ਵੀ ਉਹੀ ਕਰਦੇ ਸੀ ਸਾਰਾ ਕੁਛ ਸੰਭਾਲ ਹੀ ਇਹਨਾਂ ਨੂੰ ਵੈਸੇ।
ਹੂੰ ਹੂੰ। ਇਹ ਡੈਥ ਕਿਵੇਂ, ਰਾਤ ਨੂੰ ਗਏ ਜਾਂ ਸਵੇਰੇ ਗਏ?
ਸੁਬਾਹ ਗਏ ਸੀ।
ਸਵੇਰੇ ਗਏ ਨੇ ਪਾਣੀ ਲਾਉਣ, ਉਸ ਤੋਂ ਬਾਅਦ ਤੁਹਾਨੂੰ ਕੀ ਮੈਸੇਜ ਆਇਆ?
ਮੈਸੇਜ ਇਹੀ ਆਇਆ ਕਿ ਬਿਜਲੀ ਲੱਗ ਗਈ, ਉਹਨਾਂ ਦੀ ਡੈਥ ਹੋ ਗਈ।
ਬਿਜਲੀ ਲੱਗ ਗਈ।
ਹਾਂਜੀ।
ਤੇ ਤੁਸੀਂ ਫਿਰ ਹਸਪੀਟਲ ਲੈ ਕੇ ਗਏ?
ਨਹੀਂ, ਬਸ ਉੱਥੇ ਹੀ ਡੈਥ ਹੋ ਗਈ ਸੀ। ਬਾਗੀ ਚ ਲੈ ਕੇ ਗਿਆ, ਪਰ ਉਹ ਕਹਿੰਦੇ ਡੈਥ ਹੋ ਗਈ ਉਹਨਾਂ ਦੀ।
ਡੈਥ ਹੋ ਗਈ।
ਹਾਂਜੀ।
ਸਰਕਾਰ ਤੋਂ ਤੁਹਾਡੀ ਕੋਈ?
ਸਰਕਾਰ ਤੋਂ ਇਹੀ ਮੰਗ ਹੈ ਕਿ ਉਹਨਾਂ ਦੀਆਂ ਬੇਟੀਆਂ ਨੇ ਦੋ, ਇੱਕ ਉਹਨਾਂ ਦਾ ਬੇਟਾ ਹੈ, ਤੇ ਉਹਨਾਂ ਨੂੰ ਇੱਕ ਵਧੀਆ ਸਹੂਲਤ ਦਿੱਤੀ ਜਾਵੇ।
ਹਾਂ, ਕੋਈ
ਸਰਕਾਰ ਉਹਨਾਂ ਨੂੰ ਜੋ ਵੀ ਮੰਗਾਂ ਨੇ ਉਹਨਾਂ ਦੀਆਂ ਬੇਟੀਆਂ ਦੀਆਂ ਪੂਰੀਆਂ ਕੀਤੀਆਂ ਜਾਣ ਉਹਨਾਂ ਦੀਆਂ ਮੰਗਾਂ।
ਘਰ। ਠੀਕ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਤਨ ਹੈ।
ਰਤਨੇ, ਕੀ ਲੱਗਦੇ ਸੀ?
ਮੇਰਾ ਬ੍ਰਦਰ ਸੀ ਵੱਡਾ।
ਤੁਹਾਡੇ ਤੋਂ ਵੱਡਾ ਹੈਗਾ?
ਹਾਂਜੀ।
ਕਿੰਨੀ ਉਮਰ ਸੀ ਤੇ ਕੀ ਨਾਮ ਸੀ?
ਉਹਦਾ ਨਾਂ ਨਛੱਤਰ ਸੀ, ਉਹਦੀ 38 ਸਾਲ ਉਮਰ ਸੀ।
ਹੂੰ ਹੂੰ।
ਉਹ ਮੇਰੇ ਤੋਂ ਵੱਡਾ ਸੀ ਤੇ ਵੀ ਅਸੀਂ ਅਲੱਗ-ਅਲੱਗ ਰਹਿੰਦੇ। ਵੀ ਘਰ ਦਾ ਉਹਨਾਂ ਦਾ ਮੋਢੀ ਉਹੀ ਸੀਗਾ ਜੋ ਦੁਨੀਆ ਤੋਂ ਚਲਾ ਗਿਆ। ਵੀ ਅਸੀਂ ਸਰਕਾਰ ਤੋਂ ਇਹੀ ਮੰਗ ਕਰਨੇ ਆ ਵੀ ਉਹਦੇ ਬੱਚਿਆਂ ਨੂੰ ਜ਼ਰੂਰ ਨੌਕਰੀ ਮਿਲੇ। ਕਿਉਂ ਦੋ ਬੇਟੀਆਂ, ਇੱਕ ਬੇਟਾ।
ਕਿੰਨੇ ਬੱਚੇ ਸੀ? ਦੋ ਬੇਟੀਆਂ, ਇੱਕ ਬੇਟਾ।
ਹਾਂਜੀ।
ਵੱਡੇ ਸੀਗੇ?
ਹਾਂਜੀ ਹਾਂਜੀ।
ਪੜ੍ਹਦੇ ਸੀਗੇ?
ਹਾਂਜੀ।
ਅੱਛਾ ਅੱਛਾ। ਤੇ ਉਹਦੇ ਅਚਾਨਕ ਕਿਸਾਨ ਕਿ ਛੋਟਾ ਹੀ ਵੱਡਾ ਹੈ?
ਛੋਟਾ ਕਿਸਾਨ ਸੀ ਨਾ, ਵੀ ਖੇਤਾਂ ਨੂੰ ਪਾਣੀ ਲਾਉਣ ਗਿਆ ਅੰਦਰ ਮੋਟਰ ਤੇ ਅਚਾਨਕ ਲਾਈਟ ਲੱਗ ਗਈ।
ਹਾਂ ਹਾਂ
ਕਰੀਬ 7:45 ਦਾ ਟਾਈਮ ਸੀ ਨਾ, ਸਾਨੂੰ ਪਤਾ ਲੱਗਾ ਵੀ 9:30 ਵਜੇ ਪਤਾ ਲੱਗਾ। ਅਸੀਂ ਬਾਗੀ ਹਸਪੀਟਲ ਲੈ ਕੇ ਗਏ।
ਹੂੰ। ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਨੂੰ?
ਬਚਾਉਣ ਦੀ ਕੋਸ਼ਿਸ਼ ਆਪਦੀ ਪੂਰੀ ਵਾਹ ਲਾਈ, ਪਰ ਉਹਨਾਂ ਅੱਗੋਂ ਇਹ ਕਹਿ ਵੀ ਡੈਥ ਹੋ ਚੁੱਕੀ।
ਹੂੰ ਹੂੰ
ਅਸੀਂ ਸਰਕਾਰ ਤੋਂ ਇਹ ਮੰਗ ਕਰਨੇ ਵੀ ਉਹਦੀਆਂ ਬੱਚੀਆਂ ਨੂੰ ਵੀ ਕੋਈ ਨੌਕਰੀ ਜਾਂ ਕੋਈ ਸਹੂਲਤ ਦਿੱਤੀ ਜਾਵੇ। ਮੈਂ ਉਹਦਾ ਛੋਟਾ ਬ੍ਰਦਰ ਹਾਂ, ਮੈਂ ਆਪ ਹੈਂਡੀਕੈਪ ਹਾਂ। ਵੀ ਇਹਨਾਂ ਨੂੰ ਸਰਕਾਰ ਕੋਈ ਮੁਆਵਜ਼ਾ, ਕੋਈ ਅੱਛਾ ਬੱਚਿਆਂ ਨੂੰ ਪਾਲਣ ਪੋਸ਼ਣ ਹੋਵੇ।
ਠੀਕ।